ਆਪਣੇ ਟਰੈਕਟਰ ਤੇ ਵੀ ਲੱਗ ਗਈ ਛਤਰੀ, ਪਾਈਪਾਂ ਲੱਗ ਗਈਆਂ, ਬਸ ਕੱਲੀ ਉੱਪਰਲੀ ਹੁੱਡ ਰਹਿ ਗਈ ਲੱਗਣ ਵਾਲੀ। ਜੀ ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਤਾਂ ਧੁੱਪ ਨਾ ਸਿਰ ਹੀ ਫੂਕਦੀ ਆ ਬਸ। ਤੇ ਆਪਾਂ ਕਿੱਥੇ ਚੱਲੇ ਮਹਾਦੇਵ?
ਛਤਰੀ ਲਵਾਉਣ।
ਆਪਾਂ ਚੱਲੇ ਆ ਹੁੱਡ ਲਵਾਉਣ ਆਪਣੇ ਨਵੇਂ ਟਰੈਕਟਰ ਦੇ, ਤੇ ਜਾਣਾ ਆਪਾਂ ਨੇ ਕੁੱਪ ਆ। ਜਾਣਾ ਵੀ ਜ਼ਰੂਰੀ ਹੈ ਕਿਉਂਕਿ ਵਾਹ ਬਾਈ ਬਿਨਾਂ ਛਤਰੀ ਤੋਂ ਹੈ ਨਹੀਂ ਗੱਲਬਾਤ, ਬਾਹਲਾ ਪਿੰਡਾ ਫੂਕਦੀ ਆ ਧੁੱਪ। ਤੇ ਹੁਣ ਆਪਾਂ ਘਰੋਂ ਨਿਕਲ ਚੁੱਕੇ ਆ, ਧਣੋ ਪਿੰਡ ਪਹੁੰਚ ਗਏ ਤੇ ਬਸ ਅੱਧੇ ਪੌਣੇ ਘੰਟੇ 'ਚ ਉੱਥੇ ਪਹੁੰਚ ਜਾਂਗੇ ਫਿਰ, ਤੇ ਜਾ ਕੇ ਲਵਾ ਕੇ ਹੁੱਡ ਦਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ, ਆ ਜਾਓ ਫਿਰ। ਬਾਬਿਓ, ਆਪਾਂ ਲਵਾਉਣਾ ਸੀ ਨਵੇਂ ਟਰੈਕਟਰ ਦੇ ਹੁੱਡ, ਤੇ ਪਰ ਹੁੱਡ ਲਵਾਉਣ ਲਈ ਆਪਾਂ ਨੂੰ ਜਿਹੜੀ ਆ ਲਿਫਟ ਵਾਲਾ ਸਿਸਟਮ ਦਿੱਤਾ ਹੋਇਆ ਇਹਨਾਂ ਦਾ ਮਗਰ ਨਾ, ਵੀ ਇਕੱਲਾ ਬੰਦਾ ਐਡਜਸਟਮੈਂਟ ਕਰ ਸਕਦਾ, ਟਰਾਲੀ ਪਾ ਸਕਦਾ, ਇਹ ਆਪਾਂ ਨੂੰ ਖੋਲ੍ਹਣਾ ਪੈਣਾ ਗਾ। ਇਹ ਡਿੱਕਾ ਲਾਊ ਆਪਾਂ ਨੂੰ, ਠੀਕ ਹੈ ਜੀ, ਕਿਉਂਕਿ ਨਟ ਹੋ ਸੀਗੇ ਦੋ, ਉਹਨਾਂ 'ਚ ਕੱਸੀ ਜਾਣੀ ਆ ਉਹ ਪਲੇਟ ਤੇ ਫਿਰ ਉੱਪਰ ਨੂੰ ਪੈਪ ਜਾਣਗੀਆਂ। ਪਰ ਇਹ ਚੀਜ਼ ਡਿੱਕਾ ਲਾਉਂਦੀ ਆ ਆਪਾਂ ਨੂੰ, ਇਹ ਖੋਲ੍ਹਦੇ ਆ ਆਪਾਂ।
ਉਹਨਾਂ ਦੇ ਵਿੱਚ ਵੱਜ ਗਏ।
ਹਾਂ, ਉਹਨਾਂ ਦੇ ਵਿੱਚ ਫਸਦਾ ਦੇ ਭਾਈ। ਖੋਲ੍ਹ ਕੇ ਚੱਲਦੇ ਆ ਆਪਾਂ ਕੇਰਾਂ ਕੁੱਪ ਨੂੰ। ਲਓ ਜੀ, ਆਹ ਦੋ ਪੁਰਜੇ ਨੇ ਬਾਬਿਓ, ਇਹ ਖੋਲ੍ਹਤੇ ਆਪਾਂ ਨੇ। ਠੀਕ ਹੈ ਜੀ, ਹੁਣ ਲੱਗੂ ਹੁੱਡ ਇਹ ਤੇ। ਲਓ ਜੀ, ਮਹਾਦੇਵ ਬਾਈ ਕਹਿੰਦਾ ਮੈਂ ਨਾਲ ਜਾਣਾ, ਤੇ ਚੱਲਦੇ ਆ ਹੁਣ ਕੇਰਾਂ। ਧੁੱਪ ਬਹੁਤ ਜ਼ਿਆਦਾ ਤੇਜ਼ ਐ।
ਬਾਹਲੀ ਧੁੱਪ।
ਦੇਖੋ ਕੇਰਾਂ ਸੁੰਨਸਾਨ ਪਈਆਂ ਨੇ ਜਮਾ ਸੜਕਾਂ ਵੀ। ਆਪਾਂ ਜੋਗੀ ਪੀਰਾਂ ਕੋਲ ਪਹੁੰਚ ਗਏ। ਠੀਕ ਹੈ ਜੀ, ਧਣੋ ਪਿੰਡ। ਤੇ 20 ਕੁ ਮਿੰਟ ਦਾ ਸਫ਼ਰ ਰਹਿ ਗਿਆ ਆਪਣਾ। ਜੀ ਆਪਾਂ ਜਿੱਤਵਾਲ ਪਿੰਡ ਫੈਕਟਰੀਆਂ ਕੋਲ ਪਹੁੰਚ ਗਏ। ਜਿੱਤਵਾਲ ਹੀ ਆਏ ਓਏ? ਆਹੋ, ਜਿੱਤਵਾਲ ਵਾਲੀਆਂ ਫੈਕਟਰੀਆਂ ਕਹਿੰਦੇ ਨੇ। ਭਾਈ ਬਾਬਿਓ, ਪਹੁੰਚ ਗਏ ਆਪਾਂ ਪਿੰਡ ਕੁੱਪ, ਚੜ੍ਹਨ ਲੱਗਿਆ ਮੇਨ ਹਾਈਵੇ ਤੇ। ਠੀਕ ਹੈ ਜੀ, ਇੱਥੋਂ ਆਪਾਂ ਖੱਬੇ ਹੋ ਜਾਂਗੇ ਤੇ ਪਿੰਡ ਚਲੇ ਜਾਵਾਂਗੇ ਕੁੱਪ। ਤੇ ਉੱਥੇ ਹੈਗੇ ਨੇ ਛਤਰੀਆਂ ਲਾਉਣ ਵਾਲੇ ਮਣਕੂ। ਠੀਕ ਹੈ ਜੀ, ਇੱਕ ਇੱਥੇ ਜੰਡੂ ਵਾਲੇ ਵੀ ਨੇ, ਵੈਸੇ ਇਹ ਕਹਿੰਦੇ ਮਣਕੂ ਵਾਲਿਆਂ ਦੀ ਛਤਰੀ ਬਾਹਲੀ ਵਧੀਆ ਜੀ। ਆਪਾਂ ਜਾ ਕੇ ਦੇਖਦੇ ਆਂ ਤੇ ਲਵਾਉਂਦੇ ਆਂ। ਆਹ ਰੋਡ ਤੇ ਤਾਂ ਐਨ ਜਾਊ ਗੱਡੀ ਵਾਂਗੂ ਭੱਜਿਆ, ਪੈਂਦੀ ਆ ਨਾ ਸੀਟੀ। ਪਹੁੰਚ ਗਏ ਆਪਾਂ ਮਣਕੂ ਤੇ, ਜਿੱਥੇ ਹੁੱਡ ਲਾਉਂਦੇ ਨੇ। ਤੇ ਆਪਣੇ ਟਰੈਕਟਰ ਤੇ ਵੀ ਲੱਗ ਗਈ ਛਤਰੀ, ਪਾਈਪਾਂ ਲੱਗ ਗਈਆਂ, ਬਸ ਕੱਲੀ ਉੱਪਰਲੀ ਹੁੱਡ ਰਹਿ ਗਈ ਲੱਗਣ ਵਾਲੀ। ਬਾਬੇ, ਉਹ ਪੰਜ ਛੇ ਟਰੈਕਟਰ ਆਏ ਹੋਏ ਨੇ। ਲਓ ਜੀ, ਆਪਾਂ ਜਿਹੜੀਆਂ ਲਾਈਟਾਂ ਹੁੰਦੀਆਂ ਨੇ ਛਤਰੀ, ਉਹ ਲਵਾਉਣੀ ਹੈਗੀ, ਮਹਾਦੇਵ ਦੀ ਪਸੰਦ ਆ ਗਈ ਉਹ। ਪਹਿਲਾਂ ਆਪਾਂ ਸਿੰਪਲ ਲਵਾਉਣ ਦੀ ਸਲਾਹ ਸੀ ਵੀ ਪ੍ਰੋਜੈਕਟਰ ਵਾਲੀ ਲਵਾ ਲਾਂਗੇ, ਬਾਰ ਲਾਈਟ ਵਾਲੀ, ਕੱਲੀ ਚਿੱਟੀ ਵਾਈਟ ਜੀ, ਪਰ ਇਹ ਕਹਿੰਦਾ ਨਾ, ਲਾਈਟਾਂ ਵਾਲੀ ਲਵਾਉਣੀ ਆ। ਜੀ ਬਾਬਿਓ, ਆਪਣਾ ਟਰੈਕਟਰ ਹੋਣ ਲੱਗ ਗਿਆ ਤਿਆਰ, ਪਾਈਪਾਂ ਲੱਗ ਗਈਆਂ ਤੇ ਬਸ ਕੱਲਾ ਹੁੱਡ ਰਹਿ ਗਿਆ ਲੱਗਣ ਵਾਲਾ।
ਸੀ ਬਾਬੇ ਉਹ ਕੁੱਪ ਕਲਾਂ ਅੰਗਦ ਮਣਕੂ ਵਾਲਿਆਂ ਦੇ, ਤੇ ਬਾਬੇ ਬਾਹਲਾ ਸੋਹਣਾ ਕੰਮ ਆ ਬੰਦਿਆਂ ਦਾ, ਸੇਵਾ ਪਾਣੀ ਫੁੱਲ ਕਰਦੇ ਨੇ ਬੰਦੇ। ਅੰਗਦ ਮਣਕੂ ਕੁੱਪ ਕਲਾਂ। ਆਹ ਮੇਨ ਰੋਡ ਆ ਜਿਹੜਾ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦਾ, ਠੀਕ ਹੈ ਜੀ। ਜਿਹੜਾ ਤੁਸੀਂ ਮਲੇਰਕੋਟਲੇ ਆਉਂਦੇ ਹੋ। ਪੇਂਟ ਦਾ ਕੰਮ ਵੀ ਇਹ ਆਪ ਹੀ ਕਰਦੇ ਨੇ, ਬਾਹਲੀ ਤਕੜੀ ਕੁਆਲਿਟੀ ਆ ਪੇਂਟ ਦੀ ਇਹਨਾਂ ਦੀ। ਦੇਖੋ ਤੁਸੀਂ, ਐਨ ਪੂਰਾ ਇੱਕ ਨੰਬਰ ਕੰਮ ਕਰਦੇ ਨੇ ਬਾਈ ਅੰਗਦ ਮਣਕੂ ਵਾਲੇ। ਬਾਬੇ ਆਹ ਪਈਆਂ ਨੇ ਛਤਰੀਆਂ, ਆਪਾਂ ਇਹਦੇ ਨਾਲ ਦੀ ਛਤਰੀ ਲਵਾਈ ਹੈਗੀ। ਆਹ ਸਿੰਪਲ ਪਈਆਂ ਨੇਗੀਆਂ ਵਾਈਟ 'ਚ ਹੈ ਨਾ, ਜਿਹਤੇ ਬਾਰ ਲਾਈਟ ਲੱਗਦੀ ਹੁੰਦੀ ਆ। ਬਹੁਤ ਮਾਲ ਪਿਆ ਬਾਬੇ ਉਹਨਾਂ ਕੋਲੇ, ਬਾਕੀ ਕੁਆਲਿਟੀ ਬਹੁਤ ਅੱਛੀ ਚੀਜ਼ ਦੀ ਇਹਨਾਂ ਕੋਲੇ ਬਾਬਿਓ, ਕੁੱਪ ਕਲਾਂ ਵਾਲਿਆਂ ਕੋਲੇ ਅੰਗਦ ਹਨਾ ਮਣਕੂ। ਸਮਾਨ ਸਾਰਾ A to Z ਸਮਾਨ ਇਹ ਆਪ ਤਿਆਰ ਕਰਦੇ ਨੇ ਬੰਦੇ। ਵਾਸਤੇ ਛੋਟੇ ਜਿਹੜੇ ਮਾਡਲ ਨੇ ਉਹਨਾਂ ਵਾਸਤੇ ਲੱਗਦੀ ਹੁੰਦੀ ਜਾਲੀ ਹੈ ਨਾ, ਜਦੋਂ ਤੂੜੀ ਤਾੜੀ ਬਣਾਉਂਦੇ ਆ ਹਨਾ, ਰੇਡੀਏਟਰ ਮੂਹਰੇ ਗਰਦੇ ਵਾਸਤੇ ਆ ਗੋਲ ਪਈ ਆ। ਅਬ ਲਾਈਟਿੰਗ ਹੋ ਰਹੀ ਆ ਆਪਣੇ ਲਈ ਛਤਰੀ ਦੀ। ਉਹਦੀ ਛਤਰੀ ਦੀ ਕੁਆਲਿਟੀ ਵਧੀਆ, ਕਲਰ ਐਨ ਮੈਚ ਹੋ ਗਿਆ ਮਗਰਾਟਾਂ ਨਾਲ ਆਪਣੇ ਨਾਲ, ਠੀਕ ਹੈ ਜੀ। ਹੁਣ ਵਾਇਰਿੰਗ ਕਰ ਦੇਣਗੇ ਇੰਡੀਕੇਟਰਾਂ ਦੀ। ਲਓ ਜੀ ਬਾਬਿਓ, ਛਤਰੀ ਆਪਣੀ ਲੱਗੀ ਜਾਂਦੀ ਆ, ਠੀਕ ਆ ਜੀ। ਇੱਥੇ ਵਿਚਾਲੇ ਸੈਂਟਰ 'ਚ ਵੀ ਚਾਰ ਲਾਈਟਾਂ ਆਉਣਗੀਆਂ ਗੋਲ ਗੋਲ ਜੀਆਂ, ਆਹ ਪਈਆਂ ਨੇ ਡੱਬਿਆਂ ਦੇ ਵਿੱਚ, LED ਲਾਈਟਾਂ ਨੇ। ਆਹ ਦੇਖੋ, ਆਹ ਲਾਈਟਾਂ ਆਉਣਗੀਆਂ ਸੈਂਟਰ ਦੇ ਵਿੱਚ। ਹੋ ਗਿਆ ਟਰੈਕਟਰ ਆਪਣਾ ਤਿਆਰ। ਕੀ ਆ? ਹਾਂਜੀ ਬਾਬਿਓ, ਛਤਰੀ ਆਪਾਂ ਲਵਾ ਲਿਆ ਏ, ਥੋੜਾ ਜਿਹਾ ਲੇਟ ਹੋ ਗਏ, ਹਨੇਰਾ ਹੋ ਗਿਆ ਪਿੰਡ ਜਾਣ ਨੂੰ। ਤੇ ਹੁਣ ਚੱਲੇ ਆ ਪਿੰਡ, ਤੁਰੇ ਆ ਇੱਥੋਂ, ਤੇ ਪਿੰਡ ਚੱਲ ਕੇ ਦਿਖਾਵਾਂਗੇ ਤੁਹਾਨੂੰ ਸਾਰੀਆਂ ਲਾਈਟਾਂ, ਠੀਕ ਹੈ ਜੀ। ਕਿਉਂਕਿ ਹੁਣ ਰਸਤੇ 'ਚ ਖੜਾਂਗੇ, ਸਫ਼ਰ ਲੰਬਾ, ਤੇ ਪਿੰਡ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ A to Z ਵੀ ਕੀ ਕੀ ਲਵਾਇਆ, ਕਿੰਨੇ ਪੈਸੇ 'ਚ ਲੱਗਿਆ, ਠੀਕ ਹੈ ਜੀ। ਲਾਈਟਾਂ ਦਾ ਚਾਨਣ ਦੇਖੋ ਤੁਸੀਂ, ਉੱਪਰਲੇ ਪ੍ਰੋਜੈਕਟਰ ਆ ਲੱਗੇ ਹੋਏ ਨੇ, ਸਾਈਡ ਤੇ ਇੰਡੀਕੇਟਰ ਹੋ ਗਏ, ਬਾਕੀ ਆਹ ਲਾਈਟਾਂ ਨਾਲ ਹੋਰ ਨੇਗੀਆਂ, ਠੀਕ ਹੈ ਜੀ। ਐਨ ਜਮਾਂ ਇੱਕ ਨੰਬਰ ਕੰਮ ਕੀਤਾ ਪੂਰਾ। ਲਾਈ ਲਾਈਟਾਂ ਇਹ ਉਹ ਮਰਵਾਈ ਉਹ ਡਿੱਪਰ ਜੇ। ਦੇਖੋ ਬਾਬਿਓ, ਪੂਰਾ ਇੱਕ ਨੰਬਰ ਕੰਮ ਕੀਤਾ ਬੰਦਿਆਂ ਨੇ, ਠੀਕ ਹੈ ਜੀ। ਘਰੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਬਾਕੀ ਆ ਸੀਸੇ ਸਾਈਡਾਂ ਤੇ ਲੱਗ ਗਏ, ਉੱਪਰ ਪੱਖਾ ਲੱਗ ਗਿਆ,
ਮਗਰ ਵੀ ਲਾਈਟਾਂ ਨੇ,
ਮਗਰ ਫੇਰ ਲਾਈਟਾਂ ਨੇ ਇਹਦੀਆਂ।
ਮਗਰ ਵੀ ਇਹੋ ਜਿਹੀਆਂ ਨੇ।
ਆਹ ਦੇਖੋ,
ਆਹ
ਮਗਰ ਵੀ ਦੇਣੀ ਚਾੜਦੀਆਂ ਨੇ।
ਵਾਸਤੇ।
ਤੇ ਹੁਣ ਘਰ ਨੂੰ ਚੱਲਦੇ ਆ ਖਿੱਚ ਕੇ, ਹਜੇ ਆਪਾਂ 20 ਕੁ ਕਿਲੋਮੀਟਰ ਜਾਣਾ ਤੇ ਫੇਰ ਦਿਖਾਵਾਂਗੇ ਤੁਹਾਨੂੰ। ਲਓ ਜੀ ਬਾਬਿਓ, ਪਹੁੰਚ ਗਏ ਪਿੰਡ ਆਪਾਂ, ਠੀਕ ਆ ਜੀ। ਸਾਹਮਣੇ ਪਿੰਡ ਆ ਆਪਣਾ, ਉਹ ਗੁਰਦੁਆਰੇ ਨਿਸ਼ਾਨ ਸਾਹਿਬ ਤੇ ਲਾਈਟ ਲੱਗੀ ਹੋਈ ਆ ਤੇ ਪਿੰਡ ਪਹੁੰਚ ਗਿਆ।
पता चल गया कि हम पीठ बहुत
ਉਹ ਪਿੰਡ ਪਹੁੰਚ ਗਏ ਆਪਾਂ। ਦੱਸ ਵੀ ਮਹਾਦੇਵ, ਕਿਵੇਂ ਲੱਗਿਆ ਅੱਜ ਤੈਨੂੰ ਸਾਰਾ ਦਿਨ?
ਘੈਂਟ ਆ ਜੀ।
ਛਤਰੀ ਵਧੀਆ ਵੀ ਪੂਰੀ?
ਬੰਬ ਆ ਜੀ, ਬੰਬ।
ਪੈਸੇ ਹੀ ਬੰਬ ਨੇ ਮੇਰੇ ਵਾਲਿਆ।
ਬੰਪਰ ਵੀ ਲਾਇਆ ਨਾਲ।
ਹਾਂ, ਬੰਪਰ ਵੀ ਲਾਵਾਂਗੇ ਹੁਣ। ਜੀ ਬਾਬੇ, ਉਹਦੇ ਦਿਖਾਈਆਂ ਨਹੀਂ ਸੀ ਆਪਣੇ ਲਾਈਟਾਂ, ਤੇ ਅੱਜ ਚੈੱਕ ਕਰੋ ਲਾਈਟਾਂ ਆਪਣੀਆਂ। ਠੀਕ ਹੈ ਜੀ ਬਾਬੇ, ਬਾਹਲੀ ਘੈਂਟ ਛਤਰੀ ਲਾਈ ਹੈਗੀ ਮਣਕੂ ਵਾਲਿਆਂ ਨੇ, ਕੁੱਪ ਵਾਲਿਆਂ ਨੇ, ਤੇ ਇੱਕ ਨੰਬਰ ਮਾਹੌਲ ਬਣਾਤਾ ਟਰੈਕਟਰ ਦਾ ਐਨ ਜਮਾਂ। ਦੇਖੋ ਜਰਾ, ਬੈਕ ਸਾਈਡ ਤੇ ਵੀ ਲਾਈਟਾਂ ਨੇ, ਇੰਡੀਕੇਟਰ ਨੇ, ਮੂਹਰੇ ਵੀ ਇੰਡੀਕੇਟਰ ਨੇ।